ਮੇਰੇ ਮੇਰੇ ਹੁਣ ਮੇਰੇ ਗਲ ਨੂੰ ਅੱਗੇ ਕੋਈ ਪਾਊਗਾ ਹੱਥ ਤਾਂ ਮੈਂ ਅਗਲੇ ਨੂੰ ਕੀ ਕਹੂੰਗਾ?
ਜਿਹੜਾ ਸਾਨੂੰ ਛੇੜਿਆ ਸੀ, ਤੂੰ ਬਾਹਰ ਨਿਕਲ ਆਉਂਦਾ।
ਉਹ ਮੈਨੂੰ ਤਾਂ ਪਤਾ ਹੀ ਨਹੀਂ ਤੂੰ ਤੁਹਾਨੂੰ ਛੇੜਿਆ ਕਿ ਨਹੀਂ ਛੇੜਿਆ।
ਅੱਛਾ, ਉਹਦਾ ਪਤਾ ਲੱਗਿਆ ਜਦੋਂ ਕਲੇਸ਼ ਹੋਇਆ।
ਫਿਰ ਜਦੋਂ ਕਲੇਸ਼ ਹੋਇਆ ਤਾਂ ਹੀ ਮੈਂ ਬਾਹਰ ਆਇਆ, ਮੈਨੂੰ ਤਾਂ ਪਤਾ ਹੀ ਨਹੀਂ ਤੁਹਾਡਾ।
ਇਹ ਤਾਂ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਬੰਗਾ ਰੋਡ ਤੇ ਫਾਟਕਾ ਦੇ ਨਜ਼ਦੀਕ ਮੌਜੂਦ ਹਾਂ ਔਰ ਇੱਥੇ ਬਹੁਤ ਸਾਰੇ ਲੋਕ ਇਕੱਤਰਿਤ ਹੋਏ ਹੋਏ ਆ, ਕਿਉਂਕਿ ਜਿਹੜੀਆਂ ਤੁਹਾਨੂੰ ਸਕਰੀਨ ਤੇ ਕੁਝ ਲੜਕੀਆਂ ਨਜ਼ਰ ਆ ਰਹੀਆਂ, ਦੋ ਲੜਕੀਆਂ ਨਜ਼ਰ ਆ ਰਹੀਆਂ, ਉਹਨਾਂ ਦੀ ਮੰਮੀ ਨਾਲ ਹੈ। ਇਹਨਾਂ ਦਾ ਕਹਿਣਾ ਹੈ ਕਿ ਇਹ ਗੁੱਜਰਪੁਰ ਰੋਡ ਵਾਲੀ ਸਾਈਡ ਤੋਂ ਆ ਰਹੇ ਸਨ ਤੇ ਕਿਸੇ ਮੋਟਰਸਾਈਕਲ ਸਵਾਰ ਨੇ ਇਹਨਾਂ ਨਾਲ ਆ ਕੇ ਬਦਤਮੀਜ਼ੀ ਕੀਤੀ ਹੈ, ਹਾਰਨ ਮਾਰਿਆ। ਉਸ ਤੋਂ ਬਾਅਦ ਕਿਹਾ ਕਿ ਸਾਈਡ ਤੇ ਹੋ ਜਾਓ। ਜਦੋਂ ਇਹਨਾਂ ਨੇ ਕਿਹਾ ਕਿ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਨਾ ਕਰੋ, ਤਾਂ ਮੋਟਰਸਾਈਕਲ ਤੋਂ ਉੱਤਰ ਕੇ ਇਹਨਾਂ ਨੇ ਕਿਹਾ ਕਿ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਜਿਹੜੇ ਇੱਥੇ ਲੋਕ ਮੌਜੂਦ ਹੈ, ਉਹਨਾਂ ਦਾ ਕਹਿਣਾ ਹੈ ਕਿ ਬਾਅਦ ਚ ਇਹਨਾਂ ਲੜਕੀਆਂ ਵੱਲੋਂ ਵੀ ਕਿਸੇ ਨੂੰ ਬੁਲਾਇਆ ਗਿਆ ਤੇ ਲੜਾਈ ਵੀ ਹੋਈ ਹੈ। police ਪਾਰਟੀ ਨੂੰ ਵੀ ਅਸੀਂ ਇਨਫੋਰਮ ਕੀਤਾ। police ਪਾਰਟੀ ਤੋਂ ਐਸਐਚਓ ਸਿਟੀ ਥਾਣਾ ਇੱਥੇ ਪਹੁੰਚਦੇ ਆ, ਸੰਦੀਪ ਜੀ ਇੱਥੇ ਪਹੁੰਚਦੇ ਐਸਐਚਓ ਸਾਹਿਬ, ਔਰ ਉਸ ਤੋਂ ਬਾਅਦ ਇਹਨਾਂ ਲੜਕੀਆਂ ਦਾ ਬਿਆਨ ਲਿਆ ਜਾਂਦਾ। ਲੜਕੀਆਂ ਦੇ ਮਨ ਦੇ ਅੰਦਰ ਬਹੁਤ ਗਿਲਾ ਹੈ ਕਿ ਲੋਕ ਸਾਡੇ ਨਾਲ ਨਹੀਂ ਖੜੇ, ਪਰ ਬਹੁਤੇ ਲੋਕ ਕਹਿੰਦੇ ਸਾਨੂੰ ਮੈਟਰ ਹੀ ਨਹੀਂ ਪਤਾ ਸੀ, ਹੁਣ ਆਏ ਆ। ਤਾਂ ਇਹਨਾਂ ਦਾ ਅਸੀਂ ਪੂਰਾ ਪੱਖ ਸੁਣਿਆ, ਐਸਐਚਓ ਸਾਹਿਬ ਨੂੰ ਵੀ ਕਾਲ ਕੀਤੀ, ਤਸਵੀਰਾਂ ਤੁਹਾਨੂੰ ਪੂਰੀਆਂ ਦਿਖਾ ਦਿੰਦੇ ਹਾਂ।
ਸੁਣ ਮੇਰੀ ਕਾਕਾ, ਤੂੰ ਕਹਿੰਦਾ ਕਿੱਦਾਂ ਆ ਇਹਨੂੰ? ਕਹਿ- ਮੈਨੂੰ ਕਹਿੰਦਾ ਉੱਤਰ ਕੇ ਮੋਟਰਸਾਈਕਲ ਤੇ ਜਿੱਦਾਂ ਆਪਾਂ ਬਦਮਾਸ਼ਾਂ ਵਾਂਗੂ ਉਤਰੀ ਦਾ, ਉੱਤਰ ਕੇ ਫਟਾਫਟ ਤੇ ਕਹਿੰਦਾ ਹਾਂ। ਮੈਂ ਕਿਹਾ ਕਾਕਾ ਪਿੱਛੇ ਹੋ ਕੇ ਗੱਲ ਕਰੀ, ਮੈਂ ਇਹਦੀ ਮਾਂ ਆ।
ਹੂੰ
ਮੈਂ ਇੰਨੀ ਗੱਲ ਕਹੀ, ਐਨੇ ਦੇ ਵਿੱਚ ਮੈਨੂੰ ਕਹਿੰਦਾ ਜੋ ਕਰਨਾ ਤੂੰ ਕਰ ਲੈ, ਕਹਿੰਦਾ ਮੈਨੂੰ ਕਹਿ।
ਕੱਲਾ ਹੀ ਸੀ?
ਹਾਂਜੀ, ਇੱਕ ਨਾਲ ਮੁੰਡਾ ਹੋਰ ਸੀਗਾ। ਇਹਨੇ ਬਾਅਦ ਵਿੱਚ ਇਕੱਠੇ ਕਰਕੇ ਮੁੰਡੇ ਆ ਕੁੜੀ ਦੀਆਂ ਇਹਦੇ ਕੱਪੜੇ ਪਾੜਨੇ ਤੱਕ ਗਿਆ, ਉਹ ਕੁੜੀ ਦੇ ਗਿਆ। ਇਹ ਜੀ ਪੂਰੀ ਬਦਮਾਸ਼ੀ ਦਿਖਾਈ ਉਹਨੇ। ਕਹਿੰਦਾ ਜੇ ਅਸੀਂ ਬਦਮਾਸ਼ ਨਹੀਂ ਨਾ, ਅਸੀਂ ਬਦਮਾਸ਼ ਬਣ ਕੇ ਦਿਖਾਵਾਂਗੇ ਤੁਹਾਨੂੰ।
ਤੁਸੀਂ ਪਛਾਣ ਪਛਾਣ ਲਓਗੇ ਜੇ ਆਊਗਾ ਮੂਹਰੇ?
ਹਾਂਜੀ।
ਪਛਾਣ।
ਹਾਂ, ਮੁੰਡਾ ਮੈਂ ਪਹਿਚਾਣ ਲੈਣਾ।
ਭਾਜੀ, ਮੈਂ ਫੋਟੋ ਖਿੱਚੀ ਆ, ਦੇਖੋ।
ਅੱਛਾ, ਫੋਟੋ ਵੀ ਖਿੱਚ ਲਈ।
ਮੈਂ ਮੋਟਰਸਾਈਕਲ ਤੇ ਭਾਜੀ ਖਿੱਚੀ ਸੀ ਉਹਦੀ।
ਹੂੰ
ਆ ਦੇਖੋ, ਉਹਨੇ ਨੰਬਰ ਮੋਟਰਸਾਈਕਲ ਆਇਆ ਸਾਈਡ।
ਦਿਖਾ ਦਿਓ।
ਆ ਮੁੰਡਾ, ਮੁੰਡੇ ਨੇ ਪੂਰਾ ਨਸ਼ਾ ਕੀਤਾ ਵਿਆ, ਫੜ ਨਹੀਂ ਹੋਇਆ ਤੇ ਮੁੰਡੇ ਤੇ ਮੈਂ ਤੁਹਾਨੂੰ ਦੱਸਦੀ ਆ।
ਭਾਜੀ, ਸਾਰੀ ਦੁਨੀਆ ਦੇਖ ਰਹੀ ਰੇ। ਮੈਂ ਦੁਨੀਆ ਤੇ ਹੈਰਾਨ ਆ ਕਿ ਕਿ ਕਿਸੇ ਦੀ ਮਾਮਾ ਭੈਣ ਆ, ਤੁਸੀਂ ਫੇਰ ਵੀ ਨਾ ਕਦਮ ਚੱਕੂਗੇ। ਜਦੋਂ ਲੜਦੇ ਪਏ ਸੀਗੇ, ਉਦੋਂ ਕੋਈ ਵੀ ਨਹੀਂ ਖੜਾ ਇੱਥੇ ਆ ਗਿਆ।
ਭਾਜੀ, ਕਿਸੇ ਨੇ ਵੀ ਨਹੀਂ ਛਡਾਇਆ, ਕਿਸੇ ਨੇ ਵੀ।
ਇਹ ਕਿੱਦਾਂ ਦੀ ਦੁਨੀਆ ਆ?
ਇਹ ਕੁੜੀ ਦੇ ਉੱਪਰ ਤੇ ਆਇਆ, ਮੇਰੇ ਤੇ ਵੀ ਆਇਆ, ਉੱਤੇ ਮੈਨੂੰ ਇਹਦੇ
ਠੀਕ ਹੈ, ਡੋਬੀ ਨੇ ਮਰ ਜਾਣਾ ਤੇਰੀ ਦੁਨੀਆ।
ਅੱਛਾ, ਹੋਇਆ ਇਦਾਂ? ਤੁਸੀਂ ਮੌਕੇ ਤੇ ਸੀਗੇ?
ਮਾਰਨੇ ਨੂੰ ਆਇਆ। ਹੈਲੋ
ਨਹੀਂ ਸਰ, ਅਸੀਂ ਤਾਂ ਆਏ ਆ ਦੁੱਧ ਲੈ ਕੇ।
ਭਾਜੀ, ਤੁਹਾਡੀ ਕੰਪਲੇਂਟ ਲਿਖਾਈ ਸੀ। ਦੇਖੋ, ਇਹ ਗਲਤ ਗੱਲ ਆ ਜੀ ਇਹਨਾਂ ਦੀ।
ਸਤਿ ਸ਼੍ਰੀ ਅਕਾਲ ਸਰ। ਸਰ, ਇੱਕ ਇਨਫੋਰਮੇਸ਼ਨ ਸ਼ੇਅਰ ਕਰਨੀ ਸੀ ਇੱਥੇ ਨਾ ਫਾਟਕ ਦੇ ਕੋਲ ਇੱਕ ਦੋ ਲੜਕੀਆਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਮੋਟਰਸਾਈਕਲ ਵਾਲੇ ਨੇ ਨਾ ਹੱਥੋਂ ਪਾਈ ਜੀ ਕੀਤੀ ਉਹਨਾਂ ਨਾਲ ਆਪ ਹੀ ਘੱਟ ਹੋਇਆ।
ਦੇਖੋ, ਇਹ ਆਪਣੇ ਇਹਦੇ ਵਿੱਚ ਆਪਣੇ ਅ, ਕਰਨੀ ਨਾ ਬਦਮਾਸ਼ੀ ਕਰਨੀ, ਇਹ ਧੀ ਭੈਣ ਲਈ ਚੰਗੀ ਗੱਲ ਨਹੀਂ ਇਹਨਾਂ ਲਈ ਹੈ। ਸਗੋਂ ਉਦਾਂ ਤੁਸੀਂ ਵੋਟਾਂ ਮੰਗਦੇ ਆ, ਵੋਟਾਂ ਕਾਹਦੀਆਂ ਮੰਗਦੇ ਨੇ? ਇਹ ਬਦਮਾਸ਼ੀਆਂ ਕਰਕੇ, ਖਲਾਪ ਲਾ ਕੇ। ਮੈਂ ਨਹੀਂ ਇਸ ਚੀਜ਼ਾਂ ਨੂੰ ਮੰਨਦੀ ਹੈਗੀ।
ਆ ਰਹੇ ਆ ਜੀ, ਆ ਰਹੇ। ਐਸਐਚਓ ਸਾਹਿਬ ਨੂੰ ਫੋਨ ਕੀਤਾ, ਆ ਰਹੇ ਆ ਜੀ।
ਹਾਂਜੀ, ਮੈਂ ਨਹੀਂ ਇਸ ਚੀਜ਼ਾਂ ਨੂੰ ਮੰਨਦੀ। ਦੇਖੋ, ਮੈਂ ਬੇਟੀ ਨੂੰ ਮਿਲਣ ਆਈ ਸੀ ਅੱਜ।
ਭਾਜੀ ਯਾਰ, ਮੁੰਡੇ ਨੂੰ ਮਾਰਿਆ ਬਹੁਤ ਯਾਰ,
ਮੇਰੀ
ਮੁੰਡੇ ਨੇ ਮਾਰਿਆ? ਕੁੜੀ ਕੁੜੀਆਂ ਨੂੰ ਮਾਰਿਆ?
ਕਸਮ ਲੱਗੇ ਮੈਂ ਬੋ
ਮਾਰਨਾ ਸੀ ਭਾਜੀ, ਤੂੰ ਸ਼ਰਾਬ ਪੀਤੀ, ਦਾਰੂ ਪੀਤੀ ਆ, ਤੂੰ ਚੁੱਪ ਕਰਕੇ ਚੱਲ ਜਾ, ਤੇਰਾ ਕੋਈ ਰੌਲਾ ਨਹੀਂ। ਤੂੰ ਪਰੇ ਹੋ ਆ ਕੇ ਉੱਠ ਕੇ ਤੂੰ ਗੱਲਾਂ ਸਵਾਲ ਜਵਾਬ ਪੁੱਛਣ ਲੱਗ ਪਿਆ, ਠੀਕ ਹੈ ਨਾ?
ਨਹੀਂ ਨਹੀਂ ਦੀਦੀ, ਮੈਂ
ਤੇਰੀ ਭੈਣ ਨੂੰ ਕੋਈ ਛੇੜੂਗਾ ਰਸਤੇ 'ਚ, ਤੂੰ ਫੜੂਗਾ ਨਹੀਂ?
ਨਹੀਂ, ਜੇ ਤੇਰੀ ਮੈਨੂੰ ਪਤਾ
ਨਾ ਨਾ, ਮੈਂ ਤਾਂ ਭੈਣ, ਮੈਂ
ਫੇ ਤੂੰ ਕਿਉਂ ਬੋਲਦਾ?
ਕੀ ਕਹਿੰਦਾ।
ਤੂੰ ਜਾ।
ਉਹ ਮੁੰਡੇ ਨੂੰ ਮਾਰਿਆ ਬਹੁਤ ਯਾਰ।
ਠੀਕ ਆ, ਮਾਰਿਆ ਤਾਂ ਮਾਰਿਆ, ਮਾਰਨਾ ਨਹੀਂ ਸੀਗਾ।
ਉਹ ਆ ਗਏ, ਆ ਗਏ, ਅਸੀਂ ਸੱਦੇ ਜੀ।
ਆ ਗਏ ਐਸਐਚਓ ਸਾਹਿਬ ਆ ਕੇ ਦੱਸ ਦਿਓ ਜੀ।
ਠੀਕ ਹੈ ਨਾ?
ਤੁਸੀਂ ਖੜ ਕੇ ਇੱਜ਼ਤ ਦੇ ਦੇ ਸੀ, ਜੇ ਇੱਜ਼ਤ ਖਿਲਾਰ ਦਿੱਤਾ ਫਿਰ ਤੂੰ ਸਾਂਭ ਲੈਂਦਾ ਮੈਨੂੰ ਆ ਕੇ।
ਭਾਜੀ, ਉਹ ਮੁੰਡਾ ਸੀਗਾ, ਅਸੀਂ ਨਾ ਤੁਰੇ ਜਾਂਦੇ ਪਏ ਸੀਗੇ। ਆ ਮੇਰੇ ਮਦਰ ਹੈ, ਮੈਨੂੰ ਮਿਲਣ ਆਏ ਸੀਗੇ। ਅਸੀਂ ਨਾ ਇਹਨਾਂ ਨੂੰ ਛੱਡਣ ਜਾ ਰਹੇ ਸੀਗੇ ਤੇ ਉਧਰੋਂ ਨਾ ਮੁੰਡਾ ਆ, ਐਨੀ ਸੜਕ ਪਈ ਆ, ਤੂੰ ਐਨੀ ਸੜਕ ਤੋਂ ਪਿੱਛੇ ਹੋ ਜਾ, ਪੀ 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 ਪੀ। ਸਾਨੂੰ ਅੱਗੋਂ ਉੱਠ ਕੇ ਕਹਿੰਦਾ, ਤੁਹਾਨੂੰ ਦਿਖਦਾ ਨਹੀਂ ਹੈਗਾ ਅਸੀਂ ਆਂਦੇ ਪਏ ਆ?
ਇਹਨੇ
ਸੁਣ ਲਓ, ਸੁਣ ਲਓ,
ਬੰਦੇ ਕਿੱਥੇ ਆ?
ਨਹੀਂ, ਸਾਨੂੰ ਜਾਣਦਾ ਨਹੀਂ ਸੀਗਾ।
ਫੋਟੋ ਹੈਗੀ ਇਹਨਾਂ ਕੋਲ।
ਸਰ, ਉਹ ਆਪਣਾ ਬੰਦਾ ਸੀ।
ਉਹ ਆਪਣਾ ਬੰਦਾ ਫੋਟੋ ਹੈ।
ਇਹਨਾਂ ਨੂੰ
ਸਾਨੂੰ ਉਲਟਾ ਕਹਿੰਦਾ, ਤੁਸੀਂ ਸਾਨੂੰ ਜਾਣਦੇ ਨਹੀਂ ਕਿ ਮੈਂ ਕੌਣ ਹੈ। ਮੈਂ ਕਿਹਾ ਕੌਣ ਹੈ?
ਕੋਈ ਨਹੀਂ, ਕੋਈ ਨਹੀਂ, ਸਾਰਾ ਅੱਗੇ ਦੱਸ ਦਿਓ ਤੁਸੀਂ।
ਇਹਨੂੰ ਪਤਾ ਕੀ ਕਹਿੰਦਾ?
ਕੋਈ ਨਹੀਂ, ਉਹਨੂੰ ਦੱਸ ਦਿਓ
ਹਾਂਜੀ, ਮੈਂ ਮੂਹਰੇ ਹੋ ਗਈ, ਨਹੀਂ ਉਹਨੇ ਥੱਪੜ ਮਾਰ ਦੇਣਾ ਤਾਂ ਇਹਦੇ।
ਮੋਟਰਸਾਈਕਲ ਸਰ ਇੱਥੇ ਹੀ ਹੋਣਾ ਉਹ ਇੱਥੇ।
ਆਂਟੀ, ਹੋਇਆ ਕੀ?
ਹਾਂਜੀ,
ਕੀ ਹੋਇਆ?
ਭਾਜੀ ਮਾੜਾ ਐਸ
ਅੱਛਾ, ਹੋਰ ਸਰ ਕੀ ਹਾਲ ਹੈ?
ਮੁੰਡੇ ਦਾ ਜੀ ਨਸ਼ਾ ਕੀਤਾ ਵੇ।
ਤੁਸੀਂ ਕੰਪਲੇਂਟ ਲਗਾਓ ਮੈਡਮ, ਉਹਨਾਂ ਨੂੰ ਪੁੱਛ ਲਓ।
ਹਾਂਜੀ,
ਤੁਸੀਂ ਕੰਪਲੇਂਟ ਕਾਹਤੇ ਤੁਸੀਂ
ਸਰ, ਅਸੀਂ ਤੋਂ ਇੱਧਰ ਹੀ ਰਹਿੰਦੇ ਹਾਂ ਆਪਣੇ ਘਰ ਸਰ।
ਪੈਦਲ ਹੋ?
ਹਾਂਜੀ, ਪੈਦਲ ਜਾਂਦੇ ਪਏ ਸੀਗੇ ਅਸੀਂ। ਸਰ, ਇੱਥੇ
ਚਲੋ ਉਹਨੇ ਕੋਈ ਨਹੀਂ ਕਰਦੇ ਹਾਂ, ਤੁਸੀਂ ਕੰਪਲੇਂਟ ਲਿਖਾਓ ਉਹਨਾਂ ਨੂੰ।
ਅਸੀਂ ਤਾਂ ਜੀ,
ਕੰਪਲੇਂਟ ਲਿਖਾ ਦਿਓ। ਫੋਟੋ ਦੇ ਦਿੱਤੀ ਤੁਸੀਂ ਸਰ ਨੂੰ?
ਅੱਛਾ ਜੀ, ਹਾਂਜੀ।
ਕੰਪਲੇਂਟ ਲਗਾ ਦਿਓ।
ਕੋਈ ਨਹੀਂ, ਕਰ ਲਓ।
ਠੀਕ ਆ, ਕਰਦੇ ਆਪਾਂ ਹੋਰ।
ਚਲੋ ਦੇਖੋ, ਮੈਂ ਤਾਂ ਇਹਨਾਂ ਦੀ ਮਦਰ ਆ, ਇਹਨਾਂ ਨੂੰ ਮਿਲਣ ਵਾਸਤੇ ਆਈ ਸੀਗੀ। ਹੈ ਦੇਖੋ, ਮੈਂ ਇਹਨੂੰ ਕਹਿੰਦਾ।
ਅੱਡ ਅੱਡ ਰਹਿੰਦੇ?
ਹਾਂਜੀ, ਮੈਂ ਰੋਪੜ ਰਹਿਨੀ ਆ, ਮੈਂ ਰੋਪੜ
ਮੇਰੇ ਮੇਰੇ ਸਹੁਰੇ ਆ ਇੱਥੇ,
ਮੈਂ ਇਹਨਾਂ ਦੇ ਸਹੁਰੇ ਆ, ਆਪਾਂ ਰਹਿੰਦੇ ਆ ਇੱਥੇ ਹੀ ਗੁੱਜਰਪੁਰ
ਰਹਿਨੀ ਆ।
ਇੱਥੇ ਰਹਿੰਦੇ ਆ
ਰੋਡ ਤੇ ਰਹਿੰਦੇ ਆ। ਅਸੀਂ ਦੋਨੋਂ ਮਤਲਬ ਫਰੈਂਡਾਂ ਰਹਿੰਦੀਆਂ ਏ ਤੇ ਇਹਨਾਂ ਦੇ ਹਸਬੰਡ ਨਾਲ ਰਹਿੰਦੇ ਆ।
ਕੀ ਨਾਮ ਤੁਹਾਡਾ?
ਤੁਸੀਂ ਇਕੱਠੇ ਹੋ ਗਏ, ਠੀਕ ਆ ਨਾ? ਉਦੋਂ ਤੁਸੀਂ ਕੁਛ ਕਹਿਣੀ ਜਦੋਂ ਉਹਨੇ ਇੱਟ ਚੱਕੀ ਸੀ, ਉਦੋਂ ਕੋਈ ਨਹੀਂ ਕੁਛ ਕਿਹਾ। ਉਦੋਂ ਕਿੱਥੇ ਗਏ ਸੀ ਸਾਰੇ?
ਭੈਣ ਮੇਰੀਏ, ਨਹੀਂ ਭੈਣ, ਗੱਲ ਸੁਣ ਪਹਿਲਾਂ।
ਭੈਣ ਮੇਰੀ ਕੀ? ਗੱਲ ਸੁਣ ਕੇ ਤੂੰ ਬਾਹਰ ਆ ਕੇ ਗੱਲ ਕਰ ਲੈਂਦਾ ਮੇਰਾ। ਤੂੰ ਅੰਦਰ ਬੈਠਾ ਦੇਖ ਰਿਹਾ ਰਿਹਾ, ਤੂੰ ਤਮਾਸ਼ਾ ਦੇਖ ਰਿਹਾ ਸੀ ਅੰਦਰ।
ਤੈਂ ਭੈਣ ਮੇਰੀਏ ਬੰਦਾ ਸੱਦਿਆ?
ਬੰਦਾ ਸੱਦਿਆ ਫੇਰ ਤੂੰ ਪੱਖ ਪੂਰਦਾ ਉਹਨਾਂ ਦਾ, ਨਸ਼ੇੜੀਆਂ ਦਾ,
ਸੱਦਿਆ ਕਿ ਨਹੀਂ ਸੱਦਿਆ? ਤੂੰ ਮੈਨੂੰ ਜਵਾਬ ਦੇ। ਭੈਣ ਮੇਰੀਏ, ਮੈਂ ਨਾ ਤੈਨੂੰ ਜਾਣਦਾ ਨਾ ਉਹਨਾਂ ਨੂੰ ਜਾਣਦਾ।
ਉਹਨਾਂ ਨੂੰ ਜਾਣਦਾ।
ਜਦ ਤੈਂ ਤੈਂ ਬੰਦਾ ਸੱਦਿਆ, ਬੰਦੇ ਨੇ ਆ ਕੇ ਗ-
ਤੁਸੀਂ ਪੱਖ ਹੀ ਉਹਨਾਂ ਪੂਰਦੇ ਆ। ਢਾੜੀ ਦਾ ਨਸ਼ਾ ਕਰਦੇ ਲੋਕ, ਤੁਸੀਂ ਪੱਖ ਹੀ ਉਹਨਾਂ ਪੂਰਦੇ ਆ।
ਹੁਣ ਮੇਰੇ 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 ਹੁਣ ਮੇਰੇ ਗਲ ਨੂੰ ਆ ਕੇ ਕੋਈ ਪਾਊਗਾ ਹੱਥ ਤਾਂ ਮੈਂ ਅਗਲੇ ਨੂੰ ਕੀ ਕਹੂੰਗਾ?
ਜਿਹੜਾ ਸਾਨੂੰ ਛੇੜਿਆ ਸੀ, ਤੂੰ ਬਾਹਰ ਨਿਕਲ ਆਉਂਦਾ।
ਉਹ ਮੈਨੂੰ ਤਾਂ ਪਤਾ ਹੀ ਨਹੀਂ ਤੂੰ ਤੁਹਾਨੂੰ ਛੇੜਿਆ ਕਿ ਨਹੀਂ ਛੇੜਿਆ।
ਅੱਛਾ, ਉਹਦਾ ਪਤਾ ਲੱਗਿਆ ਜਦੋਂ ਕਲੇਸ਼ ਹੋਇਆ।
ਫਿਰ ਜਦੋਂ ਕਲੇਸ਼ ਹੋਇਆ ਤਾਂ ਹੀ ਮੈਂ ਬਾਹਰ ਆਇਆ,
ਇਹ ਤਾਂ ਨਹੀਂ ਹੁੰਦੀ।
ਭਾਜੀ, ਜਦੋਂ ਮੈਂ
ਮੈਨੂੰ ਤਾਂ ਪਤਾ ਹੀ ਨਹੀਂ ਤੁਹਾਡਾ।
ਹਾਂਜੀ, ਥਾਣੇ ਬੁਲਾਇਆ ਵਾ। ਇਹ ਯਾਰ ਉੱਥੇ ਲੁਕਿਆ ਨਾ ਹੋਵੇ ਕਿਤੇ ਉਹ।
ਇੱਧਰ ਆ ਬਾਹਰ ਦਾ ਮਾਰ ਵੀ ਸਕਦਾ।
ਅੰਕਲ ਜੀ, ਲੁਕਿਆ ਵਾ ਉਹ, ਮਾਰੇ ਨਾ ਸਾਡੇ ਸਿਰ ਚ
ਇਹਨਾਂ ਦਾ ਕੀ ਭਰੋਸਾ, ਜਿਹੜਾ ਹੁਣ ਬੰਦਾ ਨਹੀਂ ਖੜਾ, ਉਹਦੇ ਨਾਲ ਸਾਰੇ ਜਣੇ ਰਲ ਕੇ ਚੱਲ ਗਏ।
ਦੱਸ ਸਕਦੇ ਕੱਲ ਕੁੜੀਆਂ ਕਹਿ ਸਕਦੇ ਇੱਥੇ ਰਹਿੰਦੀਆਂ ਇਹ। ਆਪਾਂ ਸਾਡੇ ਗੇਟ ਬੰਦ ਗਿਆ, ਕੱਲ ਸਾਡੀ ਮਦਰ ਸਾਡੇ ਹੈਗੇ।
ਇਹ ਜ਼ਿੰਮੇਵਾਰ ਹੋ ਗਏ, ਇਹ ਸਾਰੇ ਜ਼ਿੰਮੇਵਾਰ ਹੋ ਗਏ। ਕੱਲ ਨੂੰ ਗੇਟ ਭੰਨ ਕੇ ਚੱਲ ਗਿਆ ਅਗਲਾ। ਜਿਹੜੀ ਜਨਾਨੀ ਨੇ ਕੋਈ ਦੁਕਾਨ ਚੋਂ ਬਾਹਰ ਕੱਢਤਾ ਕੁੜੀਆਂ ਨੂੰ ਵੀ ਚਲੋ ਚਲੋ, ਉਹ ਜਨਾਨੀ ਨਿਕਲ ਜੂਗੀ।
ਜਨਾਨੀਆਂ ਨੂੰ ਸ਼ਰਮ ਨਹੀਂ ਆਈ ਕੁੜੀ ਨੂੰ ਬਾਹਰ ਕੱਢਦੀ ਨੂੰ?
ਪੂਰੀਆਂ ਤਸਵੀਰਾਂ ਤੁਸੀਂ ਦੇਖੀਆਂ ਕਿ ਜਿਹੜੀਆਂ ਬੀਬੀਆਂ ਬਹੁਤ ਗੁੱਸੇ ਵਿੱਚ ਆ ਔਰ ਉਹ ਆਲੇ ਦੁਆਲੇ ਜਿੰਨੀਆਂ ਦੁਕਾਨਾਂ ਵਾਲੇ ਆ ਉਹਨਾਂ ਨੂੰ ਵੀ ਬੁਰਾ ਭਲਾ ਬੋਲ ਰਹੀਆਂ ਹਨ ਕਿ ਕੋਈ ਮੌਕੇ ਤੇ ਨਹੀਂ ਖੜਿਆ, ਔਰ ਦੁਕਾਨ ਵਾਲਿਆਂ ਦੇ ਤਰਕ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਜਦੋਂ ਪਤਾ ਲੱਗਿਆ ਤਾਂ ਉਸ ਉਸ ਵੇਲੇ ਤੱਕ ਦੋ ਧਿਰਾਂ ਆਮੋ ਸਾਹਮਣੇ ਹੋ ਗਈਆਂ ਸਨ ਤੇ ਇਹਨਾਂ ਲੜਕੀਆਂ ਨੇ ਵੀ ਆਪਣੀ ਪ੍ਰੋਟੈਕਸ਼ਨ ਦੇ ਲਈ ਕਿਸੇ ਨੂੰ ਬੁਲਾ ਲਿਆ ਸੀਗਾ। ਪਰ ਹੁਣ ਪੀਸੀਆਰ ਜਿਹੜੀ ਟੀਮ ਹੈ, ਉਹ ਵੀ ਫੋਟੋ ਦੇਖਣ ਤੋਂ ਬਾਅਦ ਇਸ ਮਹੱਲੇ 'ਚ ਅੱਗੇ ਜਾ ਕੇ ਆ ਚੁੱਕੇ ਆ ਤਾਂ ਜੋ ਉਹ ਮੋਟਰਸਾਈਕਲ ਵਾਲੇ ਨੂੰ ਟਰੇਸ ਕੀਤਾ ਜਾਵੇ। ਐਸਐਚਓ ਸਾਹਿਬ ਵੀ ਹਲੇ ਇੱਥੇ ਉਹਨਾਂ ਦੀ ਗੱਡੀ ਆ, ਪੀਸੀਆਰ ਟੀਮ ਵੀ ਉਹਨਾਂ ਦੇ ਲੜਕੀਆਂ ਦੇ ਨਾਲ ਉਹਨਾਂ ਦੇ ਘਰ ਵਾਲੀ ਸਾਈਡ ਗਏ ਤਾਂ ਜੋ ਉਹਨਾਂ ਨੂੰ ਪ੍ਰੋਟੈਕਸ਼ਨ ਮਿਲਦੀ ਪ੍ਰੋਟੈਕਸ਼ਨ ਦਿੱਤੀ ਜਾਵੇ, ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਾਇਆ ਜਾਵੇ। ਔਰ ਉਹਨਾਂ ਨੂੰ ਹੁਣ ਥਾਣੇ ਵੀ ਬੁਲਾਇਆ ਗਿਆ, ਲੜਕੀਆਂ ਨੂੰ, ਉਹਨਾਂ ਦੀ ਮਦਰ ਨੂੰ ਥਾਣੇ ਬੁਲਾਇਆ ਗਿਆ ਔਰ police ਵੱਲੋਂ ਇਹ ਵੀ ਜਿਹੜੀ ਗੱਲ ਆਖੀ ਗਈ ਹੈ, ਆਸ਼ਵਾਸਨ ਦਿੱਤਾ ਗਿਆ ਕਿ ਇਨਸਾਫ ਹੋਵੇਗਾ ਔਰ ਜਿਹਨਾਂ ਲੜਕੀਆਂ ਨੇ ਲੜਕੀਆਂ ਦੇ ਨਾਲ ਬਦਤਮੀਜ਼ੀ ਕੀਤੀ ਆ, ਉਹਨਾਂ ਨੂੰ ਟਰੇਸ ਕੀਤਾ ਜਾਵੇਗਾ। ਪਰ ਹਾਲ ਦੀ ਘੜੀ ਮਾਹੌਲ ਇੱਥੇ ਬਹੁਤ ਗਰਮਾਇਆ ਹੋਇਆ, ਕਿਉਂਕਿ ਜਿਹੜੀ ਲੜਕੀ ਹੈ, ਜਿਸ ਲੜਕੀ ਦੇ ਨਾਲ ਦੁਰਵਿਵਹਾਰ ਕੀਤਾ, ਉਹਦੇ ਕਹਿਣ ਦੇ ਮੁਤਾਬਕ ਉਹ ਬਹੁਤ ਗੁੱਸੇ ਵਿੱਚ, ਉਹਦੀ ਸਿਸਟਰ ਬਹੁਤ ਗੁੱਸੇ 'ਚ ਹੈ, ਮਦਰ ਬਹੁਤ ਗੁੱਸੇ ਵਿੱਚ ਹੈ। ਔਰ ਜਦੋਂ ਲੜਕੀਆਂ ਨੂੰ ਇਸ ਤਰੀਕੇ ਅਸਹਿਜ ਮਹਿਸੂਸ ਕਰਵਾਇਆ ਜਾਂਦਾ, ਲੜਕੀਆਂ ਗੁੱਸੇ ਵਿੱਚ ਆ ਹੀ ਜਾਂਦੀਆਂ ਔਰ ਆਣਾ ਵੀ ਜਾਇਜ਼ ਹੈ। ਕਿਸੇ ਨਾਲ ਵੀ, ਮੇਰੇ ਤੁਹਾਡੇ ਕਿਸੇ ਨਾਲ ਵੀ ਜੇਕਰ ਕੋਈ ਬਦਤਮੀਜ਼ੀ ਕਰਦਾ ਹੈ, ਗਲਤ ਤਰੀਕੇ ਟੱਚ ਕਰਦਾ ਹੈ, ਇੱਟ ਮਾਰਨ ਦੀ ਕੋਸ਼ਿਸ਼ ਕਰਦਾ, ਤਾਂ ਗੁੱਸੇ ਵਿੱਚ ਜ਼ਾਹਿਰ ਜੀ ਗੱਲ ਬੰਦਾ ਆਉਂਦਾ। ਪਰ ਨਾਲ ਦੀ ਨਾਲ ਦੂਜਾ ਤਰਕ ਇਹ ਵੀ ਸਾਹਮਣੇ ਆਇਆ, ਜੋ ਦੁਕਾਨਦਾਰ ਨੇ ਔਰ ਚਸ਼ਮਦੀਦਾਂ ਨੇ ਦੱਸਿਆ ਕਿ ਲੜਕੀਆਂ ਵੱਲੋਂ ਵੀ ਕਿਸੇ ਨੂੰ ਬੁਲਾਇਆ ਗਿਆ ਸੀ, ਉਸ ਤੋਂ ਬਾਅਦ ਦੋ ਧਿਰਾਂ 'ਚ ਲੜਾਈ ਹੋਈ ਹੈ। ਪਰ ਹੁਣ police ਵੱਲੋਂ ਸਥਿਤੀ ਪੂਰੀ ਸਮਝੀ ਜਾ ਰਹੀ ਹੈ। ਤੁਸੀਂ Nawanshahr ਫਾਟਕਾਂ ਦੇ ਨਜ਼ਦੀਕ ਤੋਂ ਤਸਵੀਰਾਂ ਦੇਖ ਰਹੇ ਹੋ ਔਰ ਉਮੀਦ ਕਰਦੇ ਹਾਂ ਕਿ ਜਿਹੜਾ ਸੱਚ ਹੈ ਉਹ ਬਹੁਤ ਜਲਦੀ ਸਾਹਮਣੇ ਆਵੇ। ਬਹੁਤ ਬਹੁਤ ਸ਼ੁਕਰੀਆ।